Envisioned as the perfect tribute to the legendary Sikh warrior Maharaja Jassa Singh Ramgarhia. Uh, the memorial park constructed in his memory has been a picture of neglect. Today it stands as a reflection of the official apathy and the gov- failure of the governance. Developed around three days, decades ago by the Ramgarhia community in collaboration with the Amritsar Improvement Trust, the memorial was meant to preserve the legacy of the founder of Ramgarhia Misl and educate the public about his role in defending the region against the repeated invasions. The residents allege that uh, the uh, people now avoid the area altogether because of the uh, presence of drug addicts and the antisocial elements, especially after the dusk. We have with us uh, the president of All India Maharaja Jassa Singh Ramgarhia Association President, Mister Sagu. We talked to him and uh, asked him about what the what is the present situation here. Saggu ਸਾਹਿਬ, ਕੀ ਆਪਾਂ ਇੱਥੇ ਪਾਰਕ ਦੇ ਵਿੱਚ ਹੈਗੇ ਆ, ਆਪਾਂ ਜਿਹੜਾ ਜੱਸਾ ਸਿੰਘ ਰਾਮਗੜ੍ਹੀਆ ਪਾਰਕ ਦੇ ਵਿੱਚ ਕੀ ਕੰਡੀਸ਼ਨਸ ਹੈਗੀਆਂ ਨੇ ਇੱਥੇ?
ਵੇਖੋ, ਕੰਡੀਸ਼ਨ ਇਹ ਆ, ਇਹ ਉੱਨੀ ਸੌ ਅੱਸੀ ਦੇ ਵਿੱਚ ਸਾਡੇ ਸਾਰੇ ਬਰਾਦਰੀ ਦੇ ਆਗੂਆਂ ਨੇ ਡਿਮਾਂਡ ਕੀਤੀ ਸੀ ਕਿ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਜਿਨ੍ਹਾਂ ਨੇ ਲਾਲ ਕਿਲ੍ਹੇ ਜਾ ਕੇ ਜਿੱਤ ਦਾ ਝੰਡਾ ਗੱਡਿਆ ਸੀ, ਉਹਨਾਂ ਦੀ ਅੰਮ੍ਰਿਤਸਰ 'ਚ ਕਿਤੇ ਬੁੱਤ ਲੱਗਣਾ ਚਾਹੀਦਾ। ਪਹਿਲੋਂ ਉਹਨੇ ਸਾਡੇ ਆਗੂਆਂ ਨੇ ਡਿਮਾਂਡ ਕੀਤੀ ਸੀ ਵੀ ਸੁਲਤਾਨਵਿੰਡ ਚੌਂਕ 'ਚ ਲਾਇਆ ਜਾਵੇ। ਫਿਰ ਉਸ ਵੇਲੇ ਨਗਰ ਨਿਗਮ ਤੇ ਨਹੀਂ ਸੀ ਹੁੰਦੀ ਤੇ ਐਡਮਿਨਿਸਟ੍ਰੇਟਰ ਹੁੰਦਾ, ਐਡਮਿਨਿਸਟ੍ਰੇਟਰ ਸੀ ਮੇਰਾ ਖਿਆਲ ਉਸ ਵੇਲੇ। ਉਹਨਾਂ ਨੇ ਕਿਹਾ ਵੀ ਤੁਸੀਂ ਕੋਈ ਪਾਰਕ ਲੱਭੋ, ਇਹ ਪਾਰਕ ਠੀਕ ਰਹੇਗਾ, ਇਹ ਚੌਂਕ ਕੱਲ੍ਹ ਨੂੰ ਛੋਟਾ ਹੋਣਾ, ਰਸ਼ ਵੀ ਇੱਥੇ ਆ। ਇਸ ਕਰਕੇ ਇਹ ਪਾਰਕ ਸੁਜੈਸਟ ਕੀਤੀ ਗਈ, ਇੱਥੇ ਬੁੱਤ ਲਾਇਆ ਗਿਆ। ਜਦੋਂ ਉੱਨੀ ਸੌ ਬਾਨਵੇਂ 'ਚ ਸਰਕਾਰ ਬਣੀ ਹੈ, ਉਹ ਸਰਕਾਰ ਵੱਲੋਂ ਪੰਜ ਲੱਖ ਰੁਪਈਆ ਵੀ ਮਿਲਿਆ ਤੇ ਕੁਛ ਬਰਾਦਰੀ ਨੇ ਇਕੱਠਾ ਕੀਤਾ, ਕੁਛ ਉਹ ਪੰਜ ਲੱਖ ਪਾ ਕੇ ਤੇ ਉਦੋਂ ਇਹ ਬੁੱਤ ਲਾਇਆ ਗਿਆ ਸੀ। ਪਰ ਬੁੱਤ ਲੱਗਣ ਦੇ ਬਾਅਦ ਆਪਣਾ ਬਾਨਵੇਂ ਦੇ ਵਿੱਚ ਦੋ ਐਸੋਸੀਏਸ਼ਨਾਂ ਬਣ ਗਈਆਂ ਸੀ, ਉੱਧਰ ਗੇਟ ਵੀ ਬਣਿਆ ਸੀ, ਉੱਧਰ ਗੇਟ ਦੀ ਮੇਨਟੇਨੈਂਸ ਕਰਦੇ ਰਹੇ, ਇੱਧਰ ਕਈ ਵੀ ਸਾਡੇ ਭਰਾ ਨੇ, ਇੱਧਰ ਹੁੰਦੀ ਰਹੀ ਹੈ। ਪਰ ਸਰਕਾਰ ਵੱਲੋਂ ਬਿਲਕੁਲ ਹੀ ਇਸ ਪਾਰਕ ਨੂੰ ਅੱਜ ਤੱਕ ਨੈਗਲੈਕਟ ਕੀਤਾ ਗਿਆ।
ਹੂੰ
ਸਰਕਾਰ ਵੱਲੋਂ ਕੋਈ ਪੈਸਾ ਨਹੀਂ ਇੱਥੇ ਲੱਗਦਾ। ਜਦੋਂ ਅਸੀਂ ਜਾ ਕੇ ਕਹਿੰਦੇ ਹਾਂ ਤੇ ਇੱਕ ਦਿਨ ਸਫਾਈ ਸਫਾਈ ਕਰਾ ਜਾਂਦੇ ਆ ਤੇ ਮੁੜ ਕੇ ਫਿਰ ਉਹ ਹਾਲ ਹੀ ਆ।
ਹੂੰ
ਤੁਹਾਡੇ ਸਾਹਮਣੇ ਇੱਥੇ ਵੇਖੋ ਨਸ਼ੇੜੀ ਬੈਠੇ ਆ। ਹੁਣ ਸਾਡਾ ਸੁਜੈਸ਼ਨ ਇਹ ਆ ਵੀ ਇੱਥੇ ਚਾਰ ਪੰਜ ਮਾਲੀ ਲੱਗਣੇ ਚਾਹੀਦੇ ਆ, ਇੱਥੇ ਵਾਚ ਐਂਡ ਵਾਰਡ ਦਾ ਪ੍ਰਬੰਧ ਹੋਣਾ ਚਾਹੀਦਾ, ਇਹਦੀ ਲੁੱਕ ਆਫਟਰ ਜਿਹੜੀ ਆ ਸਰਕਾਰ ਵੱਲੋਂ ਹੋਣੀ ਚਾਹੀਦੀ ਹੈ। ਕੋਈ ਇੱਦਾਂ ਦੀ ਕੋਈ ਮੇਨਟੇਨੈਂਸ ਕਮੇਟੀ ਬਣਾ ਦੇਣ, ਉਹ ਕਮੇਟੀ ਦੇ ਮੈਂਬਰ ਲੰਘਦੇ ਆਉਂਦੇ ਇੱਥੇ ਫੇਰਾ ਤੋਰਾ ਮਾਰਦੇ ਰਹਿਣ, ਤਾਂ ਕਿ ਇੱਥੇ ਜਿਹੜੀਆਂ ਵੇਖੋ ਨਸ਼ੇੜੀਆਂ ਵਾਸਤੇ ਇੱਕ ਸੇਫ ਜਗ੍ਹਾ, ਇੱਜ਼ਤਦਾਰ ਸ਼ਹਿਰੀਆਂ ਵਾਸਤੇ ਇਹ ਅਨਸੇਫ ਜਗ੍ਹਾ। ਲਾਗੇ ਕੰਜਸਟਡ ਆਬਾਦੀਆਂ ਨੇ, ਉਹ ਲੋਕੀ ਚਾਹੁੰਦੇ ਨੇ ਇੱਥੇ ਆਪਣੇ ਬੱਚੇ ਲੈ ਕੇ ਆਉਣ, ਪਰ ਆਉਣ ਕਿੱਥੋਂ? ਇੱਥੇ ਸਾਰੇ ਜਰਾਇਮ ਪੇਸ਼ਾ ਲੋਕ ਇੱਥੇ ਆ ਕੇ, ਤੁਸੀਂ ਵੇਖ ਹੀ ਲਿਆ ਬੈਠੇ ਸਨ ਸਾਰੇ ਜਿਹੜੇ ਆ। ਇਹ ਤੇ ਹੁਣ ਵੇਖੋ ਸਰਕਾਰ ਕਰ ਸਕਦੀ ਏ, ਸਰਕਾਰ ਦਾ ਕੰਮ ਹੈ, ਮੇਨ ਰੋਡ ਹੈ, ਸ਼ਹਿਰ ਦੇ ਸਾਰੇ ਟੂਰਿਸਟ ਇੱਥੋਂ ਲੰਘਦੇ ਨੇ। ਸ਼ਹਿਰ ਦੀ ਜਿਹੜੀ ਇਹ ਸੜਕ ਨੂੰ ਬਿਊਟੀਫੁਲ ਕਰਨਾ ਹੈ ਤੇ ਸਭ ਤੋਂ ਪਹਿਲਾਂ ਇਹ ਪਾਰਕ ਨੂੰ ਵੀ ਬਿਊਟੀਫੁਲ ਕੀਤਾ ਜਾਵੇ ਤਾਂ ਕਿ ਇੱਥੇ ਲੋਕੀ ਆਉਣ, ਆਪਣੇ ਬੱਚੇ ਲੈ ਕੇ ਆਉਣ, ਇੱਥੇ ਜਿੰਮ ਬਣੇ, ਕੋਈ ਹੋਰ ਫੁੱਲ ਸਾਫ਼ ਸਫਾਈ ਦਾ ਜੁਗਾੜ ਹੋਵੇ, ਤੇ ਇਹ ਅਸੀਂ ਸਰਕਾਰ ਕੋਲੋਂ ਡਿਮਾਂਡ ਕਰਦੇ ਹਾਂ।
ਜਿੱਥੇ ਅਸੀਂ ਖੜ੍ਹੇ ਹਾਂ ਪਾਰਕ ਦੇ ਵਿੱਚ, ਇਹ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਜਿਹਨੂੰ ਅਸੀਂ ਮਹਾਰਾਜਾ ਦਾ ਖਿਤਾਬ ਮਿਲਿਆ ਸੀ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਬਹੁਤ ਜੰਗਾਂ ਲੜੀਆਂ, ਸਾਰੀਆਂ ਜੰਗਾਂ ਜਿੱਤੀਆਂ।
ਹੂੰ
ਇਹ ਉਹ ਇਨਸਾਨ ਨੇ, ਇਹ ਉਹ ਮਹਾਨ ਯੋਧੇ ਨੇ ਜਿਨ੍ਹਾਂ ਨੇ ਦਿੱਲੀ ਦਾ ਜਿਹੜਾ ਤਖਤ ਸੀ ਪੁੱਟ ਕੇ ਇਹਨਾਂ ਨੇ ਘੋੜਿਆਂ ਨਾਲ ਬੰਨ੍ਹ ਕੇ, ਹਾਥੀਆਂ ਨਾਲ ਬੰਨ੍ਹ ਕੇ ਤੇ ਸ਼੍ਰੀ ਹਰਿਮੰਦਰ ਸਾਹਿਬ ਲਿਆ ਕੇ ਰੱਖਿਆ।
ਹੂੰ
ਤੇ ਜਿਹੜੀ ਇਹ ਮੇਨ ਰੋਡ ਤੇ ਇੰਨੀ ਅੱਛੀ ਯਾਦਗਾਰ ਰਾਮਗੜ੍ਹੀਆ ਬਰਾਦਰੀ ਵੱਲੋਂ ਬਣਾਈ ਗਈ ਆ, ਠੀਕ, ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਇਸ ਨੂੰ ਬਹੁਤ ਅੱਛੀ ਤਰ੍ਹਾਂ ਮੇਨਟੇਨ ਕਰੇ, ਕਿਉਂਕਿ ਇੱਥੋਂ ਸਾਰੇ ਟੂਰਿਸਟ ਇੱਥੋਂ ਹੀ ਲੰਘਦੇ ਨੇ, ਇਹ ਜੀਟੀ ਰੋਡ ਹੈ। ਅਸੀਂ ਕੀ ਕਰ, ਸਾਡੇ ਕੀ ਇੱਥੇ ਹੈਗਾ ਜੀ ਫੰਡਾ ਕਿ ਸਾਰੇ ਪੈਸੇ ਜਿਹੜੇ ਆ ਉਹ ਰਣਜੀਤ ਐਵਨਿਊ ਲਗਾਏ ਜਾਓ। ਉੱਥੇ ਕਿਉਂ ਲਗਾਏ ਜਾਣ? ਉੱਥੇ ਤਾਂ ਆਲਰੇਡੀ ਸਭ ਕੁਝ ਬਣਿਆ ਹੋਇਆ। ਹੁਣ ਮੇਰਾ ਖਿਆਲ ਤੁਹਾਡੇ ਜਿਹੜੇ ਚੇਅਰਮੈਨ ਸਾਹਿਬ ਨੇ ਇੰਪਰੂਵਮੈਂਟ ਟਰਸਟ ਸੀ, ਉਹ ਕਹਿੰਦੇ ਵੀ ਪਤਾ ਨਹੀਂ ਕਿੰਨੇ, ਮੈਂ ਖਿਆਲ ਸੌ ਕਰੋੜ ਕਿੰਨਾ ਮੰਗਿਆ ਉਹਨਾਂ ਨੇ ਸਰਕਾਰ ਕੋਲੋਂ ਕਿ ਉਹਦੀ ਬਿਊਟੀਫਿਕੇਸ਼ਨ ਕਰਨੀ ਆ।
ਹੂੰ
ਉਹ ਜਿਹੜੀ ਆਲਰੇਡੀ ਹੋਈ ਹੋਈ ਉਹਦੇ ਕੋਲ ਕਰਨੀ ਆ, ਜਿਹੜੀ ਨਹੀਂ ਹੋਈ ਹੋਈ ਉੱਥੇ ਪੈਸੇ ਖਰਚ ਕੀਤੇ ਜਾਣ।
ਹੂੰ
ਇਹ ਬੜੀ ਇੰਪੋਰਟੈਂਟ ਜਗ੍ਹਾ ਹੈ ਜੀ, ਇੱਥੇ ਬੱਚਿਆਂ ਨੂੰ ਇਤਿਹਾਸ ਵੀ ਦੱਸਿਆ ਜਾਵੇ ਇਹਨਾਂ ਦਾ।
ਹੂੰ
ਇਹ ਉਹ ਮਹਾਨ ਹੈਗੇ ਨੇ ਸਰਦਾਰ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ। ਇਹਨਾਂ ਦੇ ਪਿਤਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹਥਿਆਰ ਬਣਾ ਕੇ ਦਿੱਤੇ ਸੀ, ਉਹ ਬੰਦੂਕ ਬਣਾਈ ਸੀ ਉਹਨਾਂ ਨੇ। ਇਹਨਾਂ ਦੀ ਬੜੀ ਵੱਡੀ ਹਿਸਟਰੀ ਹੈਗੀ ਇਹਨਾਂ ਦੀ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਹਿਸਟਰੀ ਤੋਂ ਲੋਕਾਂ ਨੂੰ ਜਾਣੂ ਵੀ ਕਰਾਇਆ ਜਾਵੇ ਸਰਕਾਰ ਨੂੰ।
ਹੂੰ
ਇਹਨਾਂ ਦਾ ਇਸ ਪਾਰਕ ਦਾ ਖਾਸ ਧਿਆਨ ਰੱਖਿਆ ਜਾਵੇ। ਇਹ ਸਾਡੀ ਅੰਮ੍ਰਿਤਸਰ ਦੀ ਐਂਟਰੈਂਸ ਤੇ ਸ਼ਾਨ ਬਣੀ ਹੋਈ ਹੈ।
ਅੱਛਾ, ਤੁਸੀਂ ਦੱਸੋ ਵੀ ਇੱਥੇ ਕਿਉਂਕਿ ਜਿਹੜਾ ਰਾ- ਪਾਰਕ ਹੈਗਾ ਹੈ, ਇੱਥੇ ਮੈਂ ਦੇਖ ਰਿਹਾ ਵੀ ਕੋਈ ਵੀ ਇੱਥੇ ਹਿਸਟਰੀ ਵਗੈਰਾ ਇਹੋ ਜਿਹੀ ਕੁਛ ਨਹੀਂ ਇੱਥੇ ਲਿਖੀ ਹੋਈ ਹੈ। ਤੁਹਾਨੂੰ ਲੱਗਦਾ ਵੀ ਇੱਥੇ ਲਿਖਣੀ ਚਾਹੀਦੀ ਇੱਥੇ ਕੋਈ?
ਨਹੀਂ, ਇੱਥੇ ਲਿਖੀ ਜਾਣੀ ਆ। ਉਹ ਪਹਿਲਾਂ ਜਿੱਥੇ ਜਗ੍ਹਾ ਸੀਗੀ ਇਹਨਾਂ ਦੀ ਬਣਾਈ ਹੋਈ, ਉੱਥੇ ਨੀਵਾਂ ਸੀਗਾ ਬੁੱਤ, ਇਹ ਹੁਣ ਉੱਚਾ ਕਰਕੇ ਬਣਾ ਤਾ, ਲਾ ਤਾ।
ਹੂੰ ਹੂੰ
ਇਹਦੇ ਹੁਣ ਸਾਰੇ ਪਾਸੇ ਹਿਸਟਰੀ ਲਿਖੀ ਜਾਣੀ ਸਾਰੀ।
ਹੂੰ
ਪਹਿਲਾਂ ਲਿਖੀ ਪੱਥਰ ਦੇ ਉੱਤੇ, ਹੁਣ ਸਟੀਲ ਦੀ ਪਲੇਟ ਲਾ ਕੇ ਤੇ ਉਹਦੇ ਉੱਤੇ ਲਿਖੀ ਜਾਣੀ ਆ।
ਹੂੰ ਅੱਛਾ, ਤੇ ਉਹ ਕੰਮ ਕਿਉਂ ਪੈਂਡਿੰਗ ਹੈਗਾ ਹਜੇ ਤੱਕ?
ਅਤੇ ਉਹ ਪੈਂਡਿੰਗ ਇਹੋ ਹੀ ਆ ਕਿ ਗੌਰਮੈਂਟ ਕਦੋਂ ਪੈਸਾ ਦਿੰਦੀ ਨਹੀਂ ਆ,
ਹਾਂ,
ਹੂੰ
ਅਤੇ ਅਸੀਂ ਆਪਣੇ ਕੋਲੋਂ ਇਕੱਠੇ ਕਰਕੇ ਅਤੇ ਫਿਰ ਅਸੀਂ ਆਪਣੇ ਕੋਲੋਂ ਲਵਾਉਂਦੇ ਪਏ ਹਾਂ ਸਾਰਾ ਕੁਛ ਹੀ।
ਜਿੰਨੇ ਕੁ ਹੁੰਦੇ ਲਾ ਲਓ ਦਿੰਦੇ ਆ।
ਉਹ ਜਿੰਨੇ ਕੁ ਸਾਡੇ ਕੋਲ ਪੈਸੇ ਇਕੱਠੇ ਹੁੰਦੇ ਆ, ਫਿਰ ਅਸੀਂ ਉਹ ਲਾ ਦਿੰਦੇ ਹਾਂ।
ਹੂੰ
ਅਤੇ ਉਸ ਤੋਂ ਬਾਅਦ ਫਿਰ ਹੁਣ ਗੌਰਮੈਂਟ ਪੈਸਾ ਦੇਵੇ, ਕੁਛ ਕਰੇ ਤਾਂ ਫੇਰ ਹੀ।
ਕੀ ਡਿਮਾਂਡ ਕਰਦੇ ਹੋ ਤੁਸੀਂ ਪੰਜਾਬ ਗਵਰਨਮੈਂਟ ਕੋਲ?
ਪੰਜਾਬ ਗੌਰਮੈਂਟ ਕੋਲ ਇਹ ਡਿਮਾਂਡ ਹੈ ਵੀ ਇਸ ਨੂੰ ਖੂਬਸੂਰਤ ਬਣਾਉਣ ਵਾਸਤੇ ਇਹਦਾ ਫੰਡ ਦੇਵੇ ਜਾਂ ਫੰਡ ਪੱਕਾ ਕਰੇ ਵੀ ਹਾਂ ਜੀ ਮਹੀਨੇ ਦੇ ਇੰਨੇ ਆ ਇੱਥੇ ਲੱਗਦੇ ਆ ਤਾਂ ਅਸੀਂ ਤੁਹਾਨੂੰ ਦਿੰਦੇ ਹਾਂ, ਪਰ ਉਹ ਸਾਨੂੰ ਮਿਲਦਾ ਨਹੀਂ ਕੋਈ ਵੀ।
ਹੂੰ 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 ਕਦੇ ਕਾਰਪੋਰੇਸ਼ਨ ਅਥਾਰਟੀ ਜਾਂ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਜਿਹੜਾ ਇਹਦੇ ਹੈਗੇ ਨੇ?
ਉਹ ਕਦੀ ਕਦਾਈ ਆਉਂਦੇ ਆ, ਜਦੋਂ ਉਹਨਾਂ ਨੂੰ ਕਹਿ ਦਈਦੇ ਉਹ ਉਹ ਫਿਰ ਆ ਜਾਂਦੇ ਆ, ਸਫਾਈ ਕਰ ਦਿੱਤੀ ਆ, ਕਰ ਦਿੱਤਾ। ਪਰ ਉਹਦੇ ਵਾਸਤੇ ਬੰਦੇ ਅਸੀਂ ਆਪਣੇ ਵੀ ਰੱਖੇ ਹੋਏ ਨੇ ਵੀ ਉਹ ਚਲੋ ਦੋ ਚਾਰ ਦਿਨ ਬਾਅਦ ਸਫਾਈ ਆ ਉਹ ਹੁੰਦੀ ਰਹੇ ਇੱਥੇ।
ਜਿਸ ਤਰ੍ਹਾਂ ਇੱਥੇ ਆਪਾਂ ਦੇਖ ਰਹੇ ਵੀ ਕਾਫੀ ਗਰਾਊਂਡ ਦੇ ਵਿੱਚ ਬੁਰਾ ਹਾਲ ਹੈਗਾ ਵਾ, ਕੁਛ ਨਸ਼ੇੜੀ ਵੀ ਆ ਕੇ ਬੈਠੇ ਹੋਏ ਨੇ ਜਾਂ ਲਾਅ ਐਂਡ ਆਰਡਰ the problem ਹੈਗੀ ਇੱਥੇ ਇਲਾਕੇ ਦੇ ਵਿੱਚ ਲੋਕੀ ਹੁਣ?
ਨਸ਼ੇੜੀ ਆ ਕੇ ਬੈਠਦੇ ਆ ਅਜੇ।
ਲਾਅ ਐਂਡ ਆਰਡਰ the problem ਇਹ ਆ ਕਿ ਉਹਨਾਂ ਨੂੰ ਕੰਪਲੇਂਟ ਕਰਦੇ ਹੋ ਵੀ ਇਹ ਨਸ਼ੇੜੀ ਬੈਠੇ ਆ, ਅੱਛਾ ਜੀ ਵੇਖਦੇ ਆ, ਆਉਂਦੇ ਆ, ਕੋਈ ਨਹੀਂ ਆਉਂਦਾ ਛੇਤੀ ਕਿਤੇ।
ਆਉਂਦਾ ਹੀ ਕੋਈ ਨਹੀਂ।
ਸਵੇਰੇ ਸਵੇਰੇ ਆ ਗਏ ਜਾਂ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਆ ਕੇ ਵੀ ਇੱਥੇ ਵੜ ਕੇ ਬਹਿ ਜਾਂਦੇ ਆ। ਉਹਨਾਂ ਦਾ ਕੋਈ ਟਾਈਮ ਨਹੀਂ ਆਉਣ ਦਾ। ਜੇ ਕੋਈ ਪੱਕੇ ਬੰਦੇ ਰੱਖੇ ਹੋਣ ਤਾਂ ਫਿਰ ਉਹਨਾਂ ਨੂੰ ਵੀ ਆਉਣ ਤੋਂ ਬੰਦ ਕੀਤਾ ਜਾ ਸਕਦਾ।